ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਜੀ। ਹੁਣ ਮਿੱਤਰੋ, ਆਪਾਂ ਨਾ ਪੱਟਦੇ ਆਂਗੇ ਥ੍ਰੈਸ਼ਰ। ਬੈਰਿੰਗ ਟਾਈਟ ਬਹੁਤ ਆਪਣਾ ਇਹ, ਦੇਖੋ ਜੀ। ਵੈਸੇ ਤਾਂ ਆਪਾਂ ਬੈਰਿੰਗ ਤੋੜ ਕੇ ਵੀ ਕੱਢ ਸਕਦੇ ਆਂਗੇ, ਪਰ ਫਿਰ ਵੀ ਨਵਾਂ ਬੈਰਿੰਗ ਆ ਦਾ ਨਾ, ਆਪਾਂ ਇਹ ਕੰਮ ਕਰ ਨਹੀਂ ਸਕਦੇ ਗੇ। ਤੇਜ਼ਾਬ ਪਾ ਕੇ ਦੇਖਦੇ ਆਪਾਂ ਕੱਢ ਕੇ। ਜਾਂਦਾ ਵਿੱਚ ਤੇਜ਼ਾਬ ਦੇ। ਲਓ ਜੀ, ਵਿੱਚ ਤੇਜ਼ਾਬ ਜਾਂਦਾ ਇਹਦੇ, ਵੜਦਾ ਗਾ। ਇੱਥੇ ਨਾ ਲਰਨਿੰਗ ਲੱਗੀ ਜਾਵੇ ਇਹਦੀ। ਸਾਈਜ਼ ਥੋੜ੍ਹਾ ਟਾਈਟ ਕੀਤਾ ਵੱਧ। ਇੱਕ ਕਿਸੇ ਨੇ ਮਗਲੈਲ ਲਾ ਕੇ ਨਹੀਂ ਪਾਇਆ ਸਾਈਜ਼। ਜੇ ਮਗਲੈਲ ਲਾ ਕੇ ਪਾਇਆ ਹੁੰਦਾ ਤਾਂ ਫਿਰ ਇਹ ਕੰਮ ਸੌਖਾ ਹੋ ਜਾਂਦਾ। ਉਹ ਲੈ ਲਾ ਗੰਨ ਜੀ, ਕਿ ਖੋਲਦੀ ਨਹੀਂ ਉਹ? ਠੀਕ ਹੈ। ਫਰ ਵੀ ਤੇ ਖਤਮ ਨੇ। ਫਰ ਵੀ ਨਵੇਂ ਲਾਵਾਂਗੇ ਖੋਲ੍ਹ ਕੇ ਆਪਾਂ। ਲਓ ਜੀ। ਲਓ ਜੀ, ਹੁਣ ਭਾਈ ਬੈਰਿੰਗ ਨਹੀਂ ਨਿਕਲਿਆ ਆਪਾਂ ਤੋਂ, ਰਾਤ ਦੇ ਖੱਪੀ ਜਾਂਦੇ ਹੈਗੇ। ਹੁਣ ਬੈਰਿੰਗ ਦਾ ਇੱਕੋ ਹੀ ਹੱਲ ਆ ਲਾਸਟ, ਬੈਰਿੰਗ ਇੱਥੋਂ ਵੱਢ ਕੇ ਕੱਢਣਾ ਪੜੇਗਾ। ਚਲੋ ਵੱਢਦੇ ਹਾਂ ਆਪਾਂ ਨਾ, ਦੇਖਦੇ ਹਾਂ ਕੀ ਗੱਲਬਾਤ ਆ ਗਈ। ਲਓ ਜੀ ਮਿੱਤਰੋ, ਬੈਰਿੰਗ ਤੋੜਤਾ ਆਪਾਂ। ਦੇਖੋ, ਵੱਢ ਕੇ ਕਟਰ ਨਾਲ ਵਿੱਚ ਛੈਣੀ ਠੋਕਤੀ ਤੇ ਬੈਰਿੰਗ ਆ ਪਹਿਲੇ ਪਾਸੇ ਆਪਣਾ। ਹੁਣ ਆਪਾਂ ਤਰਪਾਈ ਲਾਉਂਦੇ ਆ ਜੀ, ਤਾਂ ਕੱਢਦੇ ਆ ਇਹਨੂੰ ਬਾਹਰ। ਆ ਭਾਈ। ਹਾਂ, ਆਪ ਹੀ ਲੈਣਾ ਇੱਥੇ। ਆਊਗਾ। ਦੋ ਗੋਲੀ ਬਣੀ। ਬਾਈ ਵਾਲਾ ਵਧ ਗਿਆ।
ਪੈਂਦੀ ਨਹੀਂ, ਬੰਦ ਕਰ ਦੇ। ਕੰਮ ਕਰੋ ਚੈੱਕ, ਬਾਹਰ ਨਿਕਲ ਜਾਂਦਾ ਗਾ।
ਮਸ਼ੀਨ ਨਵੀਂ ਹੈ, ਮਸ਼ੀਨ ਨਾ ਉਹ ਹੈਗੀ।
ਕਿਹੜੀ ਚ? 14 ਮਾਡਲ ਮਸ਼ੀਨ ਆ ਇਹ। ਅੱਜ ਆਈ ਜੀ ਆਪਣੇ ਕੋਲ ਟਰਾਲੀ, ਬਹੁਤ ਵਧੀਆ ਹਾਲਤ ਟਰਾਲੀ ਹੈ, ਬਹੁਤ ਘੈਂਟ ਟਰਾਲੀ ਬਣੀ ਹੋਈ ਆ ਮਿਸਤਰੀਆਂ ਦੀ। ਕਰੋ ਚੈੱਕ। ਆਪਾਂ ਇਹਦੇ ਥੱਲੇ ਗਾਡਰ ਚੇਂਜ ਕਰ ਦਿੰਦੇ, ਨਵੇਂ ਪਾਉਣੇ ਨੇ। ਦੇਖੋ ਜੀ ਕੀ ਹਾਲ ਆ, ਸਾਰੀ ਸਾਰੀ ਤੋੜੀ ਪਈ ਹੈ, ਚੈੱਕ ਕਰੋ ਚੈੱਕ ਜੀ। ਦੇਖੋ, ਜਮਾਂ ਖਤਮ ਕਰੀ ਪਈ ਟਰਾਲੀ ਇਹ। ਵੈਸੇ ਬਾੜ ਬੂੜ ਵੀ ਬਹੁਤ ਮਾੜੀ ਹੈ ਟਰਾਲੀ, ਇੰਨੀ ਵਧੀਆ ਨਹੀਂ ਹੈਗੀ। ਦੇਖੋ ਕਿੰਨੀ ਵਿੰਗੀ ਆ, ਕਰੋ ਚੈੱਕ ਜੀ। ਦੇਖੋ ਸਾਰੀ ਤੋੜੀ ਪਈ ਯਾਰ। ਆਹ ਵੀ ਚੈੱਕ ਕਰੋ, ਆਹ ਵੀ ਦੇਖੋ, ਦੇਖੋ ਜੀ। ਬਾੜ ਵੀ ਸਾਬਤ ਨਹੀਂ, ਬਾੜ ਵੀ ਸਾਰੀ ਸਾਰੀ ਤੋੜੀ ਪਈ ਹੈਗੀ। ਉੱਪਰੋਂ ਚੈੱਕ ਕਰ ਲਓ।
ਹਾਂ ਬਈ।
ਹੈਂ?
ਇਹਦਾ ਤਾਂ ਥੱਲੋਂ ਵੀ ਗਲੀ ਪਈ ਹੈ ਨਾ।
ਕਿਹੜੀ? ਆਹ ਥੱਲੋਂ ਠੀਕ ਆ ਗਈ।
ਠੀਕ ਆ।
ਹਾਂ।
ਉਹ ਵੇਖ ਚੈਨਰ ਚੂਨਰ ਸਾਰਾ।
ਉਹ ਵੈਲਡ ਕਰ ਦਾਂਗੇ ਦੁਬਾਰੇ।
ਇਹ ਉਹ ਤਾਂ ਜਾਣਗੇ ਗੱਲ ਕਰਦਾ ਮੈਂ, ਥੱਲੋਂ ਵੀ ਗਲੀ ਪਈ ਹੈ ਨਾ।
ਹਾਂ ਹਾਂ, ਬਸ ਆਪਾਂ ਚੈਨਰ ਪਾ ਦਾਂਗੇ, ਹੋਰ ਆਪਾਂ ਕੀ ਕਰ ਸਕਦੇ ਆਂਗੇ। ਜਿੱਥੋਂ ਵੈਲਡਿੰਗ ਟੁੱਟਿਆ ਵੈਲਡ ਲਾ ਦਾਂਗੇ।
ਵੈਲਡ ਹੀ ਕਰ ਸਕਦੇ ਆਪਾਂ, ਹੋਰ ਤਾਂ ਇਹ 'ਚ ਕੁਝ ਨਹੀਂ ਕਰ ਸਕਦੇ।
ਹਾਂ, ਆਹ ਸਾਈਡ ਵੀ ਤੋੜੀ ਪਈ ਲੱਗਦੀ
ਟੁੱਟੀ ਪਿਆ
ਹੈਨਾ।
ਇਹਦਾ ਹਲੇ ਜਦੋਂ ਮੋਦੀ ਮਾਰੀ ਜਾਣਾ ਤਾਂ ਕੀ ਕੀ ਤੋੜੂ ਭਾਵੇਂ ਇੱਥੇ।
ਲਓ ਜੀ ਮਿੱਤਰੋ, ਆਪਾਂ ਲੱਗ ਗਏ ਦਾ ਹਿੱਸਾ ਪੱਟਣ। ਆਹ ਟਾਇਰ ਲਾ ਚੁੱਕੇ ਆਪਾਂ ਤੇ ਉਹ ਟਾਇਰ ਮੁੰਡਾ ਲਾਹੀ ਜਾਂਦਾ ਗਾ। ਮੈਂ ਖੁੱਲ ਗਏ ਨਾ, ਦੋ ਰਹਿ ਗਏ। ਤੇ ਇਹਦਾ ਹੁਣ ਲਾ ਦਿੰਦੇ ਆ ਪੰਪ, ਪੰਪ ਲਾ ਕੇ ਧਰ ਦਿੰਦੇ ਹੈਗੇ। ਲੈ ਮਿੱਤਰੋ, ਆਪਾਂ ਨੂੰ ਪੰਪ ਖੋਲਦੇ ਇਹਦਾ। ਆਹ ਵਾਲਾ ਪਾਣਾ ਮੁਸ਼ਕ ਨਾ ਭੈੜਾ ਮਾਰਦੇ, ਮੈਂ ਕੁੱਤੇ ਜਿਹੇ ਮਾਰ ਦਿੰਦਾ, ਐ ਮਾਰਦਾ ਗਾ।
ਆ ਉੱਥੇ ਲਾਉਣ ਵਾਲੇ ਹੋ ਗਏ ਥੰਮਾ ਆਪਾਂ ਯਾਰ ਬੜਾ।
ਹੋਰ ਲਓ ਜੀ, ਟਰਾਲੀ ਚੈੱਕ ਕਰੋ, ਬੁਰਾ ਹਾਲ ਆ। ਪਤਾ ਨੀ ਪਤੰਦਰਾਂ ਨੇ ਕਿਵੇਂ ਤੋੜੀ ਆ ਨਾ। ਲਓ ਜੀ ਭਾਈ, ਟਰਾਲੀ ਦਾ ਹਿੱਸਾ ਖੋਲੀ ਜਾਂਦੇ ਹੈਗੇ, ਨਟ ਨੇ ਇਹਦੇ 500 ਉੱਤੇ, ਕਰੋ ਚੈੱਕ।
ਨਹੀਂ ਵੱਢਦੇ ਖੁੱਲਦੇ ਨਹੀਂ ਹੈਗੇ, ਖੁੱਲੇ ਜਾਣਗੇ।
ਨਾ ਕੁਛ ਤਾਂ ਕਰਾਂਗੇ ਫਿਰ।
ਬੈਲ ਜਮਾ ਨਵਾਂ ਕਰਾਇਆ ਹੈਗਾ। ਖੁੱਲਦੇ ਨੇ ਖੁੱਲਦੇ, ਨਹੀਂ ਪਾ ਕੇ ਕਟਰ ਨਾਲ ਵੱਢ ਦੀ।
ਵੱਢਾਂਗੇ।
ਲਓ ਜੀ, ਹੁਣ ਆਪਾਂ ਖੋਲਦੇ ਆ ਪੰਪ ਇਹਦਾ, ਦੇਖੋ।
ਵੱਢਦੀ ਨਾ।
ਹਾਂ ਹਾਂ, ਚੱਕ ਦੇ। ਕਿੰਨੀ ਵਿੰਗੀ ਹੋਈ ਪਈ ਕਿੱਲੀ। ਆਪਾਂ ਦੇਖਦੇ ਹਾਂ ਕੱਢ ਕੇ, ਨਿਕਲ ਗਈ ਨਿਕਲ ਗਈ, ਨਹੀਂ ਇਹਦਾ ਵੀ ਕੰਮ ਕਰਾਂਗੇ, ਇਹਦੇ ਵੀ ਕਟਿੰਗ ਕਰ ਦਾਂਗੇ, ਵੱਢ ਦੇਵਾਂਗੇ। 24 ਨੰਬਰ। ਤੇਲ ਆਤਾ ਹੈ ਬੱਚੂ ਵੇ, ਤੇਲ ਆਉਂਦਾ ਓਏ ਮੁੰਡਿਆ। ਲਓ ਜੀ ਮਿੱਤਰੋ, ਕਹਿੰਦੇ ਇਹਨੂੰ ਤਸੱਲੀਆਂ ਕਰਵਾਤੀਆਂ। ਵਾਹ ਵੈਲਡ ਕਰਿਆ ਮਿਸਤਰੀ ਨੇ, ਪੱਟਿਆ ਨਹੀਂ ਗਾ ਅਜੇ ਤੱਕ ਆਪਾਂ ਤੋਂ। ਉਹ ਦੇਖੋ ਸਾਹਮਣੇ ਰਹਿੰਦਾ ਵੈਲਡ ਪੱਟਣਾ, ਆਹ ਪਿਆ ਹੈਗਾ ਜੁਗਾੜ ਮਿੰਟ ਨਾ। ਨਾ ਤਾਂ ਇੱਥੇ ਪੈਂਦਾ ਗ੍ਰਾਈਂਡਰ ਹੈਗਾ, ਨਾ ਕੁਛ ਦੀਂਹਦਾ ਹੈਗਾ। ਐ ਮੰਨੋ ਵੀ ਅੱਧਾ ਘੰਟਾ ਹੋ ਗਿਆ ਪੂਰਾ। ਲੈ ਬਲੇਡ ਲਿਆ ਕੇ ਬਦਲ।
ਬਲੇਡ ਲਿਆਵਾਂ?
ਹਾਂ, ਮੈਂ ਲਿਆਉਣਾ।
ਲਿਆ ਜਾ ਕੇ ਬਲੇਡ।